ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਕਾਜੂ ਸ਼ੇਪ mathri ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਇਹਦੇ ਲਈ ਮੈਂ 1.5 ਕੱਪ ਮੈਦੇ ਨੂੰ ਛਾਣ ਕੇ ਲੈ ਲਿਆ ਹੈ। ਮੈਦੇ ਨੂੰ ਕਿਸੇ ਖੁੱਲੇ ਭਾਂਡੇ ਵਿੱਚ ਪਾ ਲਾਂਗੇ। ਅੱਧਾ ਚਮਚ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਮੁਤਾਬਕ ਘੱਟ ਜਾਂ ਵੱਧ ਕਰ ਸਕਦੇ ਜੇ। ਅੱਧਾ ਚਮਚ ਜਵੈਣ ਹੱਥਾਂ ਤੇ ਮਲ ਕੇ ਪਾ ਦਾਂਗੇ। ਅੱਧੇ ਚਮਚ ਤੋਂ ਥੋੜਾ ਜਿਹਾ ਘੱਟ ਬੇਕਿੰਗ ਪਾਊਡਰ ਪਾਵਾਂਗੇ। ਬਿਲਕੁਲ ਥੋੜਾ ਜਿਹਾ ਅਸੀਂ ਇਹਦੇ ਵਿੱਚ ਬੇਕਿੰਗ ਸੋਡਾ ਪਾਵਾਂਗੇ। ਸਾਰੀਆਂ ਚੀਜ਼ਾਂ ਨੂੰ ਮਿਲਾ ਲਾਂਗੇ। ਮੋਇਨ ਲਈ ਅਸੀਂ ਇਹਦੇ ਵਿੱਚ 3 ਚਮਚ ਰਿਫਾਈਨਡ ਆਇਲ ਦੇ ਪਾ ਦਾਂਗੇ। ਚੰਗੀ ਤਰ੍ਹਾਂ ਮੋਇਨ ਨੂੰ ਮਿਕਸ ਕਰ ਲਾਂਗੇ। ਤੇ ਹੁਣ ਥੋੜਾ ਥੋੜਾ ਪਾਣੀ ਪਾ ਕੇ ਆਟੇ ਨਾਲੋਂ ਥੋੜਾ ਟਾਈਟ ਇਹਦਾ ਇੱਕ ਡੋ ਤਿਆਰ ਕਰ ਲਾਂਗੇ। 3 ਤੋਂ 4 ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਮਲ ਲਾਂਗੇ। ਮੈਦੇ ਨੂੰ 4 ਤੋਂ 5 ਮਿੰਟ ਲਈ ਮਲ ਕੇ ਥੋੜ੍ਹਾ ਜਿਹਾ ਸੌਫਟ ਕਰਕੇ ਇਹਨੂੰ ਕਿਸੇ ਕੱਪੜੇ ਨਾਲ ਢੱਕ ਕੇ 10 ਤੋਂ 15 ਮਿੰਟ ਲਈ ਰੱਖ ਦਾਂਗੇ। ਮੈਦੇ ਦੇ ਡੋ ਨੂੰ ਰੱਖੇ ਹੋਏ ਹੁਣ 15 ਮਿੰਟ ਹੋ ਗਏ ਆ। ਹੁਣ ਇਹਨੂੰ ਦੁਬਾਰਾ ਮਲਣ ਦੀ ਕੋਈ ਲੋੜ ਨਹੀਂ ਹੈ। ਇਹਨੂੰ ਅਸੀਂ ਦੋ ਹਿੱਸਿਆਂ ਵਿੱਚ ਵੰਡ ਲਾਂਗੇ। ਤੇ ਇਹਦਾ ਇੱਕ ਪੇੜਾ ਬਣਾ ਲਾਂਗੇ। ਤੇ ਹੁਣ ਅਸੀਂ ਇਹਨਾਂ ਨੂੰ ਵੇਲ ਲਾਂਗੇ। ਇਹਨੂੰ ਕਿਸੇ ਚਕਲੇ ਜਾਂ ਕਿਸੇ ਚੌਪਿੰਗ ਬੋਰਡ ਉੱਪਰ ਅਸੀਂ ਵੇਲ ਲਾਂਗੇ। ਹੱਥਾਂ ਨਾਲ ਪਹਿਲੇ ਇਹਨੂੰ ਥੋੜਾ ਚਪਟਾ ਕਰ ਲਾਂਗੇ। ਇਹਨੂੰ ਕੋਈ ਸੁੱਕਾ ਆਟਾ ਜਾਂ ਰਿਫਾਈਨਡ ਵਗੈਰਾ ਲਗਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਮੋਇਨ ਪਾਇਆ ਹੁੰਦਾ ਹੈ ਤੇ ਬੜੀ ਆਸਾਨੀ ਨਾਲ ਵੇਲਿਆ ਜਾਂਦਾ ਹੈ।
ਨਾ ਹੀ ਅਸੀਂ ਇਹਨੂੰ ਜ਼ਿਆਦਾ ਪਤਲਾ ਕਰਾਂਗੇ ਤੇ ਨਾ ਹੀ ਜ਼ਿਆਦਾ ਮੋਟਾ ਰੱਖਾਂਗੇ। ਤੇ ਹੁਣ ਕਿਸੇ ਬੋਤਲ ਦੇ ਢੱਕਣ ਨਾਲ ਜਾਂ ਕਿਸੇ ਕਟਰ ਨਾਲ ਅਸੀਂ ਇਹਦੇ ਕਾਜੂ ਸ਼ੇਪ ਵਿੱਚ ਇਹਦੇ ਪੀਸ ਕੱਟ ਲਾਂਗੇ। ਦੇਖੋ, ਇਸ ਤਰ੍ਹਾਂ ਇਸ ਸ਼ੇਪ ਵਿੱਚ ਅਸੀਂ ਇਹਨਾਂ ਨੂੰ ਕੱਟਦੇ ਜਾਵਾਂਗੇ। ਇਸ ਤਰ੍ਹਾਂ ਅਸੀਂ ਕਾਜੂ ਦੀ ਸ਼ੇਪ ਦਿੰਦੇ ਹੋਏ ਇਹਨਾਂ ਨੂੰ ਕੱਟਦੇ ਜਾਵਾਂਗੇ। ਇੱਕ ਪੇੜੇ ਦੇ ਸਾਡੇ ਇੰਨੇ ਕਾਜੂ ਬਣ ਕੇ ਤਿਆਰ ਹੋਏ ਆ ਤੇ ਬਾਕੀ ਜਿਹੜਾ ਵੇਸਟ ਆਟਾ ਆ, ਇਹਨੂੰ ਅਸੀਂ ਦੂਸਰੇ ਪੇੜੇ ਵਿੱਚ ਵਰਤ ਲਾਂਗੇ, ਉਹਦੇ ਵੀ ਕਾਜੂ ਬਣਾ ਕੇ ਤਿਆਰ ਕਰ ਲਾਂਗੇ। ਹੁਣ ਅਸੀਂ ਕਾਜੂਆਂ ਉੱਪਰ ਸਪ੍ਰਿੰਕਲ ਕਰਨ ਲਈ ਇੱਕ ਮਸਾਲਾ ਤਿਆਰ ਕਰ ਲਾਂਗੇ। ਇਹਦੇ ਲਈ 1 ਚਮਚ ਕਾਲਾ ਨਮਕ ਲਵਾਂਗੇ, 1 ਚਮਚ ਸੇਂਧਾ ਨਮਕ, ਅੱਧਾ ਚਮਚ ਕਾਲੀ ਮਿਰਚ, 1 ਚਮਚ ਚਾਟ ਮਸਾਲਾ, ਅੱਧਾ ਚਮਚ ਲਾਲ ਮਿਰਚ। ਮਿਕਸ ਕਰ ਲਾਂਗੇ। ਹੁਣ ਅਸੀਂ ਕੜਾਈ ਵਿੱਚ ਤੇਲ ਪਾ ਕੇ ਤੇਲ ਗਰਮ ਰੱਖ ਲਾਂਗੇ। ਤੇਲ ਹੁਣ ਗਰਮ ਹੋ ਗਿਆ ਏ। ਗੈਸ ਦੀ ਫਲੇਮ ਅਸੀਂ ਮੀਡੀਅਮ ਰੱਖਾਂਗੇ ਤੇ ਅਸੀਂ ਜਿਹੜੀ ਪਕੌੜਿਆਂ ਵਾਲੀ ਪੌਣੀ ਹੁੰਦੀ ਹੈ, ਉਹਦੇ ਉੱਪਰ ਅਸੀਂ ਕਾਜੂਆਂ ਨੂੰ ਪਾ ਕੇ ਫਿਰ ਤੇਲ 'ਚ ਪਾਵਾਂਗੇ। ਜੇ ਅਸੀਂ ਇਦਾਂ ਇਹਨਾਂ ਨੂੰ ਤੇਲ 'ਚ ਪਾਵਾਂਗੇ ਤੇ ਸਾਡਾ ਹੱਥ ਨਹੀਂ ਸੜਦਾ, ਇਹਦੇ ਛਿੱਟੇ ਨਹੀਂ ਪੈਂਦੇ ਬਾਹਰ। ਹਲਕਾ ਜਿਹਾ ਇਹਨਾਂ ਨੂੰ ਹਿਲਾ ਲਾਂਗੇ, ਹਿਲਾ ਲਾਂਗੇ ਹੁਣ ਇਹਨਾਂ ਨੂੰ। ਚੰਗੀ ਤਰ੍ਹਾਂ ਗੋਲਡਨ ਕਲਰ ਹੋਣ ਤੱਕ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਕਾਜੂ ਬਹੁਤ ਹੀ ਵਧੀਆ ਗੋਲਡਨ ਕਲਰ ਦੇ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ।
ਸਾਰੇ ਕਾਜੂਆਂ ਨੂੰ ਮੈਂ ਫਰਾਈ ਕਰ ਲਿਆ ਹੈ ਤੇ ਹੁਣ ਅਸੀਂ ਇਹਦੇ ਉੱਪਰ ਜਿਹੜਾ ਮਸਾਲਾ ਬਣਾ ਕੇ ਰੱਖਿਆ ਸੀ ਉਹਨੂੰ ਪਾ ਦਾਂਗੇ, ਮਿਕਸ ਕਰ ਲਾਂਗੇ। ਬਹੁਤ ਹੀ ਵਧੀਆ kaju mathri ਬਣ ਕੇ ਤਿਆਰ ਹੋਈ ਏ ਤੇ ਅਸੀਂ ਇਹਨੂੰ 1 ਮਹੀਨੇ ਤੱਕ ਸਟੋਰ ਕਰਕੇ ਬੜੇ ਆਰਾਮ ਨਾਲ ਰੱਖ ਸਕਦੇ ਹਾਂ। ਕਿਸੇ ਵੀ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਅਸੀਂ ਇਹਨਾਂ ਨੂੰ ਰੱਖ ਸਕਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਹੋਰ ਨਵੀਆਂ-ਨਵੀਆਂ ਵੀਡੀਓਜ਼ ਦੇ ਲਈ। ਧੰਨਵਾਦ।